ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਾਂ ਬਾਈ ਸਭ ਠੀਕ ਠਾਕ ਹੋਏਂਗੇ। ਆਪਾਂ ਪਹੁੰਚੇ ਆਂ ਬਾਈ ਘਨੌਰ, ਗੈਲ ਆਪਣੇ ਭਿੰਦਾ ਵੀਰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਵੀਰ ਠੀਕ ਹੈ?
ਹਾਂ, ਵਧੀਆ ਬਾਈ।
ਐਨ?
ਐਨ ਵਧੀਆ ਬਾਈ।
ਚੱਲ ਰਿਹਾ ਕੰਮ ਕਾਰ ਠੀਕ ਆ?
ਮੈਂ ਕੰਮ ਕਾਰ ਤਾਂ ਢਿੱਲਾ ਹੀ ਆ, ਹੁਣ ਠੀਕ ਹੈ, ਜਿਹੜਾ ਸਮਾਂ ਲੰਘ ਜਾਏ।
ਚਲੋ ਚੰਗੀ ਬਾਤ ਹੈ।
ਕਿ ਨਹੀਂ?
ਸਮਾਂ ਹੀ ਲੰਘਣਾ ਚਾਹੀਦਾ।
ਬਸ, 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 ਬਸ।
ਮੰਦਾ ਟਰੈਕਟਰਾਂ ਟਰੂਕਟਰਾਂ ਦਾ ਨਾ?
ਟਰੈਕਟਰਾਂ ਦਾ ਵੀਰੇ ਐਤਕੀ ਥੋੜਾ ਜਿਹਾ ਮੰਦਾ। ਕਿਆ ਸਮਾਂ ਆਇਆ ਕਈ ਵਾਰੀ।
ਕਿਆ ਵਜ੍ਹਾ ਹੋ ਸਕਾ ਬਾਈ, ਕਾਸਤੇ ਮੰਦਾ ਹੋ ਸਕਾ?
ਰੱਬ ਜਾਣਾ, ਵਰਲਡ ਵਾ ਕਹਿਣਾ, ਵਰਲਡ ਵਾ ਹੀ ਹੈ ਸਗਾ ਐਤਕੀ ਤਾਂ ਮੰਦਾ ਸਾਰੇ ਕੀਤੇ ਜੀ, ਹਰ ਇੱਕ ਕੰਮ ਮਾ।
ਠੀਕ ਹੈ।
ਥੋੜਾ ਜਿਹਾ ਹੈ ਐਤਕੀ।
ਮੰਦੇ ਦਾ ਦੌਰ ਹੈ।
ਮੰਦੇ ਦਾ ਦੌਰ ਹੁਆ, ਕਈ ਸਾਲਾਂ ਬਾਅਦ ਆ ਜਾ।
ਠੀਕ ਹੈ। ਉਰੇ ਖੜਾਇਆ ਬਾਈ ਆਪਾਂ ਨੇ ਰੀਪਰ, ਆਪਾਂ ਨੂੰ ਕੰਮ ਤਾਂ ਆਇਆ ਨਹੀਂ ਗਿਆ, ਬੰਦਾ ਛੱਡ ਗਿਆ ਤਾ ਆਪਣਾ। ਦੇਖਾਂ ਬਾਈ ਮਿਸਤਰੀ ਕਿਆ ਕੁਛ ਦੱਸਾਂ, ਕਿਆ ਕਮੀਆਂ ਕੱਢਾਂ। ਯੋ ਖੜਿਆ ਆਪਣਾ ਰੀਪਰ, ਯੋ। ਇੱਕੋ ਸਾਰ ਕੇ ਲਾ ਰੱਖੇ ਨੇ ਦੋਏ ਨਾ। ਕਿਆ ਕਿਆ ਪਵੇਗਾ ਵੀਰ? ਹੈਂ?
भाई, यो देख के ना मर गया, एक तो बैरिंग 210 का।
ਚਲੋ ਜੋ ਵੀ ਹੈ ਲਿਖ ਕੇ ਦੇ, ਲਿਆ, ਮੈਂ ਤਾਂ ਲਿਆ ਕੇ ਦੇ ਦਿਆਂ ਤੈਨੂੰ। ਫਰ ਫੁਰ ਠੀਕ ਹੈ, ਲਪੇਟੇ ਲਪੂਟੇ? ਹੈਂ? ਕਿਤਨਾ? ਨਹੀਂ, ਬਣਾ ਦਿਓ ਜਿਹੜੇ ਹੈ। ਉਹਦੇ ਮੂਹਰੇ ਪੱਤੀਆਂ ਇਹ ਪੀਸ ਲਾ ਦੇ ਯਾਰ, ਕੁਛ ਨਹੀਂ ਹੁੰਦਾ। ਆਹੋ, ਬਸ ਆਪਣੀ ਆਪਣੀ ਤੂੜੀ ਬਣਾਣੀ ਹੈ ਯਾਰ, ਦੇਖ ਲੈ ਬਸ। ਗਰੀਸ ਮਾਰ ਕੇ ਚਲਾ ਦੇਂਗੇ। ਜਿਹੜਾ ਪੈਣੇ ਵਾਲਾ ਉਹ ਦੱਸ ਦੇ, ਮੈਂ ਲਿਆ ਦਿਆਂ।
207 6200।
ਪਹੁੰਚ ਗਏ ਬਾਈ ਰਾਜਪੁਰੇ ਆਪਾਂ। ਆਪਾਂ ਆਏ ਆ ਸਮਾਨ ਲੈਣ ਰੀਪਰ ਦਾ, ਸਪੇਅਰ ਪਾਰਟਸ ਕਾ। ਸਪੇਅਰ ਪਾਰਟਸ ਸਮਾਨ ਲੈਣਾ, ਫਿੰਗਰਾਂ ਫੁੰਗਰਾਂ, ਬਲੇਡ ਕੁਛ ਟਿੱਪਾਂ ਵਾਲੇ। ਕੁਛ ਤਾਂ ਪਹਿਲਾਂ ਆਪਾਂ ਰਾਜਪੁਰੇ ਨਾ, ਸੌਰੀ, ਪਟਿਆਲੇ ਦੇ ਲਿਆਏ ਤੇ ਥ੍ਰੈਸ਼ਰ ਵਾਲੇ ਬਲੇਡ ਤਾਂ ਇੱਕ ਦਿਨ ਕੰਬਾਈਨ ਦਾ ਸਮਾਨ ਲੈਣ ਗਏ ਵੇ ਤੇ। ਫਿੰਗਰਾਂ ਪਾਣੀਆਂ ਆਪਾਂ ਨੇ ਕੰਨ ਜੁੜੇ ਵੇ ਵਾਲੀਆਂ, ਉਹ ਟੁੱਟਦੀਆਂ ਨਹੀਂ ਹੈਗੀਆਂ ਫਿਰ ਰਸਕ ਵਾਲੀਆਂ। ਉਹ ਮਿਲੇਗੀਆਂ ਉਰੀ ਆਪਾਂ ਨੂੰ ਪਟਿਆਲਾ ਰਾਜਪੁਰੇ ਠਕਰਾਲ ਪਾ। ਤਕਰੀਬਨ ਆਪਾਂ ਉਰੀ ਤੇ ਪਾਈ ਕਰਾਂ ਰੀਪਰ ਦਾ ਸਮਾਨ। ਪਹੁੰਚ ਗਏ ਬਾਈ ਆਪਾਂ ਠਕਰਾਲ ਪਾ, ਰਾਜਪੁਰਾ, ਪੁਰਾਣਾ ਰਾਜਪੁਰਾ, ਠਕਰਾਲ ਮਸ਼ੀਨਰੀ ਸਟੋਰ। ਕੱਢਿਆ ਬਾਈ ਨੇ ਸਮਾਨ ਆਪਣਾ। ਇੱਕ ਫਿੰਗਰ ਆ ਰਹੀ ਹੈ ਇਹ, ਆਪਾਂ ਨੇ ਲਈਆਂ ਬਾਈ ਫਿੰਗਰਾਂ ਜਿਹੜੀਆਂ ਇਹ ਵਾਲੀਆਂ, ਇਹ ਜੁੜੀ ਚੀਜ਼ ਜੁੜੀ ਵੀ ਹੈ, ਇਹ ਟੁੱਟਦੇ ਨਹੀਂ।
यहाँ पे तो सामान चाहिए कस्टमर का। 300 ਪੌਣਾ ਇੰਚੀ ਕੇ ਬੋਲਟ ਹੈ, 200।
ਹੋਰ ਵੀਰ ਠੀਕ ਹੈ?
ਬਹੁਤ ਵਧੀਆ, ਵਧੀਆ, ਤੁਸੀਂ ਸੁਣਾਓ?
ਐਨ ਵਧੀਆ। ਬਹੁਤ ਟਾਈਮ ਹੋ ਗਿਆ ਬਾਈਆਂ ਗੈਲ ਜੁੜਿਆਂ ਨੂੰ, ਹਨਾ? ਗੇੜਾ ਕਾਫੀ ਟਾਈਮ ਬਾਅਦ ਲੱਗਿਆ।
ਹਾਂ ਯਾਰ ਜੀ, ਲੇਟ ਆਏ ਪਤਾ ਨਹੀਂ।
ਬਸ ਹੋਰ ਕੰਮਾਂ ਕਾਰਾਂ ਜਿਵੇਂ ਬਿਜੀ ਤੇ ਨਿਕਲ ਗਿਆ ਜੀ ਸਮਾਨ ਆਪਣਾ।
ਹੂੰ ਹੂੰ।
ਠੀਕ ਹੈ ਵੀਰ। ਓਰੀਜਨਲ ਕੀ ਗਾਰੰਟੀ ਹੈ ਬਾਈ, ਜੇ ਕਿਸੇ ਨੇ ਓਰੀਜਨਲ ਸਮਾਨ ਲੈਣਾ ਹੋਵੇ ਉਰੇ ਆਇਆ ਕਰੋ।
ਇੱਕ ਇਹਨਾਂ ਦੇ ਨਾ ਬੋਲਟ ਦਾ ਵਜਨ ਪਾ ਦੇ ਵਿੱਚ। 4 ਕਿਲੋ ਕਹਿ ਕੇ ਗਿਆ ਸੀ ਉਹ ਬੋਲਟ। ਨਹੀਂ ਨਹੀਂ, 4 ਕਿਲੋ ਨਹੀਂ ਹੈ ਤਾਂ ਬੋਲਟ ਦਾ ਵਜਨ ਪਾ ਦੇ।
ਇਹ ਵੱਧ ਸੀਗੇ ਬਾਈ, ਤਾਂ ਕਰਕੇ ਘੱਟ ਕਰੇ।
ਤੇ ਵੱਧ ਫਿਰ 3 ਕਿਲੋ 650 ਗ੍ਰਾਮ ਪਾ ਦੇ ਬਸ।
ਲਿਓ ਜੀ, ਕੱਟ ਗਿਆ ਬਿੱਲ, ਓਰੀਜਨਲ ਸਮਾਨ। ਹੋਰ ਵੀਰੇ?
ਚੜ੍ਹਦੀ ਕਲਾ ਜੀ, ਕਿਰਪਾ ਬਾਬੇ ਨਾਨਕ।
ਐਨ ਬਾਈ ਆਏ ਅੰਬਾਲੇ ਤੇ ਸਮਾਨ ਲੈਣਾ ਹੈ ਜੀ।
ਹਾਂਜੀ ਹਾਂ ਬਿਲਕੁਲ।
ਅੰਬਾਲੇ ਤੋਂ ਆਏ ਬਾਈ ਸਮਾਨ ਲੈਣ ਸਪੈਸ਼ਲ। ਓਰੀਜਨਲ ਸਮਾਨ ਕਹਿੰਦੇ ਵੀ ਰਾਜਪੁਰੇ ਮਿਲਦਾ।
ਓਕੇ ਕਾਰਡ।
ਚਲੋ ਠੀਕ ਹੈ ਵੀਰੇ।
ਠੀਕ ਹੈ ਵੀਰੇ,
ਠੀਕ ਹੈ, ਭੇਜ ਦਿਓ।
ਓਕੇ ਬਾਈ, ਓਕੇ, ਧੰਨਵਾਦ। ਹੋ ਗਿਆ ਬਾਈ ਸਮਾਨ ਪੈਕ, ਬਿੱਲ ਕੱਟ ਗਿਆ, ਕਰਾਨੇ ਆ ਪੇਮੈਂਟ ਆਪਾਂ, ਚੱਲਦੇ ਆ ਪਿੰਡ ਨੂੰ।
ਦੋ ਬੰਦੇ ਹੈਗੇ ਆ। ਭੇਜ ਦਿਓ ਜਰਾ, ਭੇਜ ਦਿਓ,
ਸਟਾਫ ਸਾਰਾ ਵਧੀਆ ਬਾਈ, ਐਨ ਹਸਮੁਖ ਬੰਦੇ ਆ ਸਾਰੇ।
ਭੇਜ ਦਿਓ, ਭੇਜ ਦਿਓ ਇਹ।
ਬਕਾਇਦਾ ਪਾਰਟ ਨੰਬਰ, ਚੀਜ਼, ਸਾਰਾ ਰੇਟ ਲਿਖਿਆ ਐਨ। ਚਾਹੇ ਕੋਈ ਨਿਆਣਾ ਆ ਜਾਓ, ਚਾਹੇ ਸਿਆਣਾ ਆ ਜਾਓ, ਇੱਕ ਦੁਕਾਨਦਾਰੀ ਆ।
ਆਪਾਂ ਠੀਕ ਆ।
ਲਿਓ ਜੀ, ਰੱਖ ਲਿਆ ਸਮਾਨ ਗੱਡੀ ਮਾ ਆਪਾਂ ਨੇ, ਹੁਣ ਚੱਲਦੇ ਆ ਅੱਗੇ। ਲਿਓ ਜੀ, ਪਹੁੰਚ ਗਏ ਆਪਾਂ ਜੱਗੀ ਐਗਰੀਕਲਚਰ ਵਰਕਰਸ। ਉਰੇ ਤੇ ਲੈਣਾ ਆਪਾਂ ਨੇ ਰੀਪਰ ਦਾ ਥੋੜਾ ਸਮਾਨ, ਬਾਕੀ ਆਪਾਂ ਲਿਆਏ ਤੇ ਸ਼ਹਿਰ ਤੇ ਪਏ ਆ ਬਾਈ ਰਿਮ ਹੈਰੋਂ ਆ ਗਏ ਮੋਡੀਫਾਈ ਵਾਲੇ। ਆਪਾਂ ਨੇ ਲਈਆਂ ਬਾਈ ਪੱਤੀਆਂ ਨੇ, ਜਿਹੜੀ ਰੀਪਰ ਕੇ ਥੱਲੇ ਲਗਾ ਹੈਲਪਰ ਪੱਤੀਆਂ। ਤੇ ਫਿਰ ਤਵੀਆਂ ਬਣੀ ਫਿਰ। ਲੈ ਬਾਈ, ਬਾਈ ਨੇ ਦਈਆਂ ਆਪਾਂ ਨੂੰ ਤਵੀਆਂ। ਲੈ ਬਾਈ, 10-10 ਕੀ ਤਵੀਆਂ ਹੋ ਗਈਆਂ ਆਪਣੀ ਤਿਆਰ।
10 10।
ਠੀਕ ਹੈ ਹਰਿੰਦਰ ਵੀਰ, ਧੰਨਵਾਦ ਤੇਰਾ ਬਹੁਤ ਬਹੁਤ, ਹਨਾ।
ਧੰਨਵਾਦ, ਬਸ ਬਸ।
ਬਹੁਤ ਦੇਰ ਦਾ ਕਹਿ ਰਿਹਾ ਤਾ ਬਾਈ ਨੂੰ ਮੈਂ ਵੀ ਤਵੀਆਂ ਲੈਣੀਆਂ ਆਪਾਂ ਨੇ। ਲੈ ਬਾਈ, 10-10 ਕਾ ਸੈੱਟ ਆਪਣਾ ਰੈਡੀ ਹੈ। ਹਾਈਡ੍ਰੋਲਿਕ ਹੈ ਕਿ ਸਿੰਪਲ ਹੈ? ਸਿੰਪਲ ਹੈ। ਵਧੀਆ ਬਾਈ, ਧੰਨਵਾਦ ਤੇਰਾ ਬਹੁਤ ਬਹੁਤ। ਕਰੋ ਜੀ ਪੈਕ ਹੀ ਸੀ ਮੈਂ ਰੱਖ ਲਿਆ ਹਨਾ, ਜੋ ਟਰੈਕਟਰ ਮੈਂ ਜੋੜਿਆ ਵਾ ਸੈੱਟ ਬਣਾਇਆ ਬਾਈਆਂ ਨੇ ਸ਼ੋਰੂਮ ਉਰੇ ਤਿਆਰ ਕਰਕੇ ਖੜੇ ਕਰੇਂਗੇ ਸੈੱਟ ਇਸ ਤਰ੍ਹਾਂ।
ਠੀਕ ਹੈ ਬਾਈ, ਚਲਾਂ, ਹਨੇਰਾ ਹੋ ਗਿਆ ਗੱਲਾਂ ਬਾਤਾਂ ਕਰਦੇ ਵੇ। ਠੀਕ ਹੈ ਵੀਰ, ਓਕੇ, ਧੰਨਵਾਦ ਬਾਈ। ਲੈ ਵੀ ਨਿਕਲ ਗਏ ਆਪਾਂ ਕਬੂਲਪੁਰ ਤੇ, ਜਾਏਂਗੇ ਘਨੌਰ, ਆਪਾਂ ਰੀਪਰ ਦਾ ਸਮਾਨ ਫੜਾ ਕੇ ਆਵਾਂਗੇ ਬਿੱਟੂ ਵੀਰ ਉਹਨਾਂ ਨੂੰ। ਧੱਕੇ ਦੇ ਹੀ ਹਨੇਰਾ ਹੋ ਜਾ ਸ਼ਾਮ ਨੂੰ ਤਾਂ, ਚਾਹ ਚੂ ਪੀਂਦੇ ਵੀ ਟਾਈਮ ਲੱਗ ਗਿਆ ਬਾਈ ਉਰੇ। ਪਹੁੰਚ ਗਏ ਬਾਈ ਘਨੌਰ ਆਪਾਂ, ਤਾਰਤਾ ਸਮਾਨ ਗੱਡੀ ਮਾ ਤੇ। ਹੋਰ ਵੀਰ, ਕਰ ਦਾਂਗੇ ਕੱਲ੍ਹ ਨੂੰ ਤਿਆਰ ਹੈ ਨਾ? ਯਾਰ ਦੋ ਚੀਜ਼ਾਂ ਰਹਿ ਗਈਆਂ, ਇੱਕ ਬੈਲਟਾਂ ਰਹਿ ਗਈਆਂ। ਬੈਲਟਾਂ ਯਾਰ ਮੇਰੇ ਧਿਆਨ ਨਹੀਂ ਰਹੀ ਬਾਤ, ਨਾ ਫੋਨ ਪਰ ਤੈਂ ਦੱਸਿਆ। ਅੱਛਾ, ਇੱਕ ਗਰੀਸ ਰਹਿ ਗਿਆ, ਗਰੀਸ ਤਾਂ ਘਰੇ ਪਿਆ। ਹਾਂ, ਘਰਾਂ ਪਿਆ, ਉਹ ਲਿਆਏ ਤੇ ਪਟਿਆਲੇ ਦੇ ਉੱਧਰੋਂ। ਬੈਲਟਾਂ ਨਹੀਂ, ਮੈਂ ਜਨਰੇਟਰ ਮਾ ਪਾ ਦੀ ਦੀਆਂ ਪਿੱਛੇ ਪਈ ਤਾਂ ਹੈ ਦੀਆਂ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਬਣੇ ਰਹੋ ਆਪਣੇ ਚੈਨਲ ਗੈਲ। ਓਕੇ ਜੀ, ਬਾਏ ਬਾਏ।